ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਹ ਸੱਤ ਤੱਕ ਆ ਗਈ ਵੀ ਉਹਨਾਂ ਨੂੰ ਆਪਣੀ ਅਸੀਂ ਪਾਰਟੀ ਦੀ ਗੱਲ ਕਰਨ ਲੱਗਿਆਂ ਆਪਣੀ ਪਾਰਟੀ ਦੀ ਜਿਹੜੀ ਹੈ ਇੱਕ ਅਸੀਂ ਲੋਇਲ ਵਰਕਰਾਂ ਤੇ ਸਾਡਾ ਫਰਜ਼ ਮੰਨਦਾ ਹੈ ਕਿ ਸਾਡੇ ਨਾਲ ਜੇ ਕਿਤੇ ਧੱਗਾ ਹੁੰਦਾ ਹੈ ਜੇ ਸਾਡੇ ਨਾਲ ਕਿਤੇ ਕੋਈ ਸਾਡੇ ਨਾਲ ਰੰਜਿਸ਼ ਕੱਢਦਾ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਤਾਂ ਮੁੱਖ ਮੰਤਰੀ ਕਹੀ ਨੇ ਚਾਹੇ ਭਗਵੰਤ ਮਾਨ ਸਾਹਿਬ ਕੇਰਿਆਲ ਸਾਹਿਬ ਸੁਸੋਦੀਆ ਜੀ ਹੁਣ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਕਿਹਨੂੰ ਕਹੀਏ ਸੋ ਇਹ ਸਾਰੇ ਮੁੱਖ ਮੰਤਰੀਆਂ ਨੇ ਇੱਕ ਜ਼ੋਰ ਲਾ ਰੱਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਸ਼੍ਰੋਮਣੀ ਕਾਲ ਦਲ ਨਾਲ ਧੱਕੇਸ਼ਾਹੀ ਕਰਨਾ ਉਹਦੇ ਵਰਕਰਾਂ 'ਤੇ ਧੱਕੇਸ਼ਾਹੀ ਕਰਨਾ ਸੋ ਧੱਕੇਸ਼ਾਹੀ ਦੇ ਤਹਿਤ ਅੱਜ ਜਿਹੜਾ ਮੈਂ ਤਾਂ ਇੱਥੋਂ ਚੰਡੀਗੜ੍ਹ ਵਾਸਤੇ ਚੱਲੇ ਸੀ ਕਿਉਂਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਦੀ ਤਰੀਕ ਹੈ ਤੇ ਸਾਡਾ ਫਰਜ਼ ਬੰਦ ਹੈ ਕਿ ਅਸੀਂ ਪਾਰਟੀ ਦਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਦੀ ਲੜਾਈ ਲੜਨੀ ਹੈ ਤੇ ਇੱਥੋਂ ਅਸੀਂ ਜਿਹੜਾ ਕਿ ਸਭ ਨੂੰ ਪਤਾ ਹੈ ਪੂਰੇ ਸੰਸad ਜੇ ਆਪਾਂ ਦੇਖੇ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਕੇਸ ਹੈ ਝੂਠੇ ਕੇਸ ਨੇ ਬਦਲਾਖੋਰੀ ਦੀ ਨੀਤੀ ਨਾਲ ਕੇਸ ਨੇ ਕਿਉਂਕਿ ਵਿਕਰਮ ਜਿਹੜੇ ਨੇ ਉਹ ਭਗਵੰਤ ਮਾਨ ਦੇ ਖਿਲਾਫ ਬੋਲਦੇ ਨੇ ਹੋਰ ਕੋਈ ਮਸਲਾ ਨਹੀਂ ਹੈ ਤੇ ਦੂਜੇ ਪਾਸੇ ਜੇ ਤੁਸੀਂ ਦੇਖੋ ਮੈਂ ਤਾਂ ਆਪਣੇ ਪੰਪ ਤੋਂ ਤੇਲ ਪਵਾ ਕੇ ਚੱਲਿਆ ਸੀ ਤੇ ਐਨੇ ਦੀ ਆਪਣੇ ਆਪ ਇੱਥੇ ਥੰਦਾਰ ਸਾਹਿਬ ਆ ਗਏ ਤੇ ਐਸਐਚਓ ਸਾਹਿਬ ਸਾਰੇ ਆ ਕੇ ਰੋਕ ਕੇ ਖੜੇ ਕਰ ਗਏ ਵੀ ਜੀ ਤੁਸੀਂ ਜਾ ਨਹੀਂ ਸਕਦੇ ਦੇਖੋ ਡੈਮੋਕਰੇਸੀ ਦਾ ਜੇ ਸਭ ਤੋਂ ਵੱਡਾ ਕਹਾਣ ਜਿਹੜਾ ਕਹਿੰਦੇ ਆ ਨਾ ਉਹ 70 ਸਾਲਾਂ ਜਿਹੜੇ ਕਹਿੰਦੇ 70 ਸਾਲ 70 ਸਾਲ ਨਹੀਂ ਮੈਂ ਵਾਕਈ 70 ਸਾਲਾਂ ਚ ਜੋ ਡੈਮੋਕਰੈਟਿਕ ਸਿਸਟਮ ਦਾ ਜੋ ਡੈਮੋਕਰੇਸੀ ਦਾ ਕਹਾਣੀ ਨਾ ਲੋਕਾਂ ਨੇ ਕੀਤਾ ਆ ਆਮ ਆਦਮੀ ਪਾਰਟੀ ਨੇ ਇਹਦਾ ਮੈਂ ਕਹਣਾ ਵੀ ਕਿਸੇ ਹੱਦ ਤੱਕ ਵੀ ਇਦੋਂ ਇਦੋਂ ਵੱਧ ਜਿਹੜਾ ਮਾੜਾ ਸਮਾਂ ਕਦੇ ਪੰਜਾਬ ਤੇ ਨਹੀਂ ਆ ਸਕਦਾ ਕਿ ਤੁਸੀਂ ਇੱਕ ਸਾਡੇ ਹੱਕਾਂ ਦੇ ਨਹੀਂ ਜਿਹੜੀ ਪਾਰਟੀ ਧਰਮ ਨੇ ਮਜਾਰਾਂ ਚੋਂ ਨਿਕਲ ਕੇ ਆਈ ਸੀ ਤੇ ਉਹ ਕਹਿੰਦੀ ਸੀ ਵੀ ਅਸੀਂ ਸਾਡੇ ਹੱਕ ਇੱਥੇ ਰੱਖ ਤੇ ਅੱਜ ਦੂਜਿਆਂ ਦੇ ਹੱਕਾਂ ਨੂੰ ਦੱਬਣ ਲਈ ਇਹਦੇ ਪੰਜਾਬ ਦੇ ਵਿੱਚ ਇੱਕ ਮਾਹੌਲ ਇਹ ਜਾ ਪੈਦਾ ਕਰਤਾ ਇਹ ਤਾਂ ਡਿਊਟੀ ਕਰਨ ਆਏ ਨੇ ਇਹਨਾਂ ਤੇ ਜ਼ਿੰਮੇਵਾਰੀ ਹੈ ਇਹਦੇ ਵੀ ਮੈਂ ਕੋਈ ਪਰਕਿੰਤੂ ਪ੍ਰਾਂਤੋਂ ਇਹਨਾਂ ਨੂੰ ਆਰਡਰ ਕਿੱਥੋਂ ਮਿਲਦਾ ਹੈ ਕੱਲ ਇਹ ਹੈ ਕਿ ਇਹਨਾਂ ਨੂੰ ਆਰਡਰ ਮਿਲਦਾ ਹੈ ਇਹਨਾਂ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਨੇ ਪੰਜਾਬ ਦੇ ਅੱਜ ਤਿੰਨ ਚਾਰ ਮੁੱਖ ਮੰਤਰੀ ਨੇ ਸੋਸੋਧੀਆ ਭਗਵੰਤ ਮਾਨ ਦੇਖੋ ਕਾਗਜ਼ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਤੇ ਉਸ ਤੋਂ ਬਾਅਦ ਜਿਹੜਾ ਅਸਲੀ ਆਰਡਰ ਵਾਲਾ ਮੁੱਖ ਮੰਤਰੀ ਹੈ ਬੈਕਐਂਡ ਦੇ ਪਰਦੇ ਦੇ ਪਿੱਛੇ ਹੈ ਪਰਦੇ ਦੇ ਪਿੱਛੇ ਵਾਲਾ ਮੁੱਖ ਮੰਤਰੀ ਹੈ ਕੇਦਰੀ ਆਲ ਤੇ ਜਿਹੜਾ ਮੂਹਰੇ ਐਕਟ ਕਰਦਾ ਸੋਸੋਧੀਆ ਤੇ ਨਾਲ ਇੱਕ ਸਾਡੇ ਇੱਥੇ ਅਮਨ ਰੂੜਾ ਜੀ ਵੀ ਨੇ ਪ੍ਰਧਾਨ ਸਾਹਿਬ ਉਹ ਵੀ ਹੁਣ ਮੁੱਖ ਮੰਤਰੀ ਦੀ ਫੀਲਿੰਗ ਵਾਲੇ ਮੁੱਖ ਮੰਤਰੀ ਨੇ ਉਹ ਤੁਹੇ ਸਾਰਿਆਂ ਦਾ ਜੋਰ ਜਿਹੜਾ ਲੱਗਿਆ ਹੋਇਆ ਹੈ ਇਹ ਕੰਮ ਇਸ ਤੇ ਲੱਗੇ ਨੇ ਕਿ ਭਾਈ ਇਹਨਾਂ ਅਕਾਲੀ ਦਲ ਨੂੰ ਦੱਬ ਲਿਆ ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ 2027 ਸਰਕਾਰ ਬਣਾਉਣੀ ਹੈ ਪੰਜਾਬ ਦੇ ਲੋਕਾਂ ਦੇ ਅੱਜ ਪੰਜਾਬ ਦਾ ਹਰ ਬੱਚਾ ਬੱਚਾ ਕਹਿੰਦਾ ਕਿ ਸ਼੍ਰੋਮਣੀ ਕਾਲ ਬਲਦੀ ਸਰਕਾਰ ਆਉਣੀ ਹੈ ਸੋ ਅੱਜ ਸਾਡੇ ਹੱਕਾਂ ਨੂੰ ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਦਬਾਉਣ ਵਾਸਤੇ ਜਿਹੜਾ ਇਹ ਸਾਰਾ ਉਪਰਾਲੇ ਕੀਤੇ ਜਾ ਰਹੇ ਨੇ ਤੇ ਮੈਂ ਕਹਿੰਨਾ ਕਿ ਨਾ ਦਬਿਆਂ ਨਾ ਦਵਾਂਗੇ ਨਾ ਝੁਕਿਆਂ ਨਾ ਝੁਕਾਂਗੇ ਅਰੈਸਟ ਚਾਹੇ ਜੀ ਆਹੀ ਜਾਂ ਜਿਹਨਾਂ ਅਕਾਲੀ ਦਲ ਨੂੰ ਤਾਂ ਮੈਂ ਇੱਕ ਹੋਰ ਗੱਲ ਕਹਿਣਾ ਮਾਨ ਸਾਹਿਬ ਤੇ ਸਾਰੀ ਆਮ ਆਦਮੀ ਪਾਰਟੀ ਵਾਲਾ ਭਰਾਓ ਇਹ ਅਕਾਲੀ ਦਲ ਹੈ ਇਹ ਤਾਂ ਚੱਲ ਲੂਗਾ ਜਿੱਦੇ ਕਿਤੇ ਥੋੜੀ ਵਾਰੀ ਆ ਗਈ ਚੱਲਣਾ ਬਹੁਤ ਔਖਾ ਹੈ ਚੱਲੇ ਨਹੀਂ ਰਹੇ ਅਕਾਲੀ ਦਲ ਦਾ ਜ਼ੇਲਾਂ ਦੀ ਪੈਦਾ ਹੋਇਆ ਜ਼ੇਲਾਂ ਜੀ ਨਿਕਲੇਆ ਜ਼ੇਲਾਂ ਦੀ ਲੜਦਾ ਹੀ ਰਹਾ ਲੜਾਈਆਂ ਲੜਦਾ ਰਿਹਾ ਹੈ ਤੇ ਸਾਨੂੰ ਜ਼ੇਲਾਂ ਦੇ ਵਿੱਚ ਜਾਂ ਮਜਾਰਿਆਂ ਦੇ ਵਿੱਚ ਜਾਂ ਡਾਂਗਾ ਖਾਨ ਦੇ ਸਾਨੂੰ ਕੋਈ ਫਰਕ ਨਹੀਂ ਪਰ ਕਿਤੇ ਜਿੱਦੇ ਥੋੜੀ ਵਾਰੀ ਆ ਗਈ ਇਸ ਕੰਮ ਤੇ ਥੋੜਾ ਤੋਂ ਧਿਆੜੀ ਨਹੀਂ ਕੱਟੀ ਜਾਣੀ ਮੈਂ ਗਰੰਟੀ ਕਰਦਾ ਸੋ ਸਮਾਂ ਵਜਾਰ ਲੋ ਹਰੇ ਵੀ ਮੌਕਾ ਹੈ ਕਿ ਜਿਹੜਾ ਸਹੀ ਤਰੀਕੇ ਨਾਲ ਆਪਾਂ ਪੰਜਾਬ ਨੂੰ ਚਲਾਓ ਤੁਸੀਂ ਫਦਲਾਖੋਰੀ ਦੀ ਨੀਤੀ ਛੱਡ ਦਿਓ ਪੰਜਾਬ ਨੂੰ ਪੋਜ਼ਿਟਿਵ ਪਾਸੇ ਪੰਜਾਬ ਅੱਜ ਕਿ ਸਲਾਟ ਤੇ ਫਾਈਨੈਂਸ਼ੀਅਲ ਕ੍ਰੈਂਚ ਦੇ ਵਿੱਚ ਆ ਉਹ ਤੋਂ ਕੱਟਣ ਦੀ ਕੋਸ਼ਿਸ਼ ਕਰੋ ਸੋ ਅੱਜ ਇਹ ਬਹੁਤ ਮਾੜਾ ਸਮਾ ਜਿਹੜਾ ਮਾੜਾ ਕਾਲਾ ਦੌਰ ਹੈ ਪੰਜਾਬ ਦੇ ਵਿੱਚ